ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਠੋਕੇ ਤੇ ਠੋਕੂਗਾ। ਤੂੰ ਕਿਹੜੇ ਗੱਲਾਂ ਤੂੰ ਥੋੜੇ ਦੋ ਤੂੰ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ। ਅੱਜ ਉਹ ਅਧੂਰੀ ਲੜਾਈ ਨੂੰ ਜਿਹੜੀ ਤੂੰ ਛੱਡ ਕੇ ਉਹਨੂੰ ਇਹ ਲੜਾਈ ਲੜਨ ਨੂੰ ਇਹ ਜਥੇਬੰਦੀਆਂ ਨੇ ਪਹਿਲ ਕੀਤੀ ਹੈ।
ਬਾਈ, ਇੱਕ ਸਵਾਲ ਆ, ਕਰ ਸਕਦਾ?
ਹਾਂਜੀ ਹਾਂਜੀ,
ਤੁਸੀਂ ਇਹ ਕਿਹਾ ਸੀਗਾ ਹੈ ਵੀ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਅਸੀਂ ਜੇ ਡੱਲੇਵਾਲ ਦੀ, ਚੁੱਪ ਕਰੋ ਯਾਰ, ਸਵਾਲ ਹੈ ਬਾਈ, ਇੱਕ ਮਿੰਟ।
ਹਾਂਜੀ, ਕਰ ਲੈਂਦੇ ਕੋਈ ਨਾ ਬਾਈ, ਕਰ ਲੈਣ ਦੇ, ਕਰ ਲੈਂਦੇ ਕੋਈ ਨਾ।
ਅਰੇ ਤੇਰੇ ਮੈਂ ਹਰੇਕ ਵੀਡੀਓ ਦੇਖਦਾ।
ਹਾਂ ਹਾਂਜੀ
ਤੁਸੀਂ ਇਹ ਇੱਕ ਬਿਆਨ ਦਿੱਤਾ ਸੀਗਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਹੈ ਤਾਂ ਅਸੀਂ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ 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 ਹਾਂਜੀ
ਓਕੇ। ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡਾਂ 'ਚ ਪੰਚਾਇਤਾਂ ਨੇ ਬਣੀਆਂ ਹੋਈਆਂ, ਪੰਚਾਇਤਾਂ ਬਣੀਆਂ ਹੋਈਆਂ ਨੇ ਸਾਡੇ ਪਿੰਡਾਂ 'ਚ, ਹੈ ਬਣੀਆਂ ਹੋਈਆਂ, ਤੇ ਉਹ ਪਤਾ ਕੀ ਉਹ ਪ੍ਰਚਾਰ ਕੀ ਕਰਦੀਆਂ ਨੇ?
ਹਾਂਜੀ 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 ਹਾਂਜੀ,
ਉਹ ਪ੍ਰਚਾਰ ਇਹ ਕਰਦੀਆਂ ਨੇ ਵੀ ਹਾਂ ਜੀ, ਸਾਨੂੰ ਤਾਂ ਅਮਨ ਅਰੋੜੇ ਨੇ ਦਿੱਤਾ ਕੁਛ।
ਹਾਂਜੀ, ਵੈਰੀ ਗੁੱਡ। ਮੈਂ ਸਿੱਧੇ ਜਵਾਬ ਦਿੰਦਾ, ਬਸ ਆ ਗਿਆ ਤੇਰਾ ਜਵਾਬ, ਮੈਂ ਜਵਾਬ ਦਿੰਦਾ।
ਬਾਈ ਬਣ ਕੇ ਜਵਾਬ ਦੇ।
ਇਹਨਾਂ ਨੇ ਉਹ ਭਰਾ ਬਣ ਕੇ ਲੜਨਾ ਪਿਓ ਯਾਰ, ਉਹ ਬਾਈ ਬਣ ਕੇ ਲੜਾਈ ਕੀ ਆ ਯਾਰ ਆਪਣੀ। ਵੱਡੇ ਬਾਈ ਬਣ ਕੇ ਚੁੱਪ ਕਰ ਜਾ, ਸਾਰਾ ਮੇਲਾ ਹੀ ਵਿਛੜ ਗਿਆ ਯਾਰ। ਕਰੋ ਯਾਰ, ਹੱਥ ਬੰਨ ਕੇ ਬੇਨਤੀ ਆ ਯਾਰ, ਬਾਈ ਬਣ ਕੇ ਯਾਰ। ਓਏ ਹੋ ਗਿਆ ਚੁੱਪ, ਚੁੱਪ ਹੋ ਗਿਆ।
ਚਮਚਾ ਬਣਿਆ ਬੈਠੀਆਂ ਨੇ ਸਰਕਾਰ ਦੀਆਂ।
ਓਏ ਚੁੱਪ ਕਰ ਜਾ ਯਾਰ, ਤੇਰੇ ਕਰਕੇ ਸਾਰੇ ਬੰਦੇ ਹੋਰ ਬੋਲਣਗੇ ਯਾਰ, ਵੀਰ ਬਣ ਕੇ ਯਾਰ। ਤੇ ਯਾਰ ਮੈਂ ਮੁੱਖ ਮੰਤਰੀ ਦੇ ਸਵਾਲ ਦਾ ਜਵਾਬ ਦੇਣ ਮੈਂ ਲੜੀ ਜਾਣਾ ਜਿਹੜੇ ਜੋਗਰਾ ਯਾਰ, ਮੈਂ ਬੋਲਿਆ ਜਾਣਾ, ਤੂੰ ਕੱਲਾ ਕਿਉਂ ਖਰਾਬ ਕਰੀ ਜਾਂਦਾ ਸਾਰਾ?
ਕਮਾਲ ਦੀ ਗੱਲ ਹੈ
ਮੈਂ ਤੁਹਾਡੇ ਲਈ ਜੇਲ੍ਹਾਂ ਥਾਣੇ ਸਾਰਾ ਕੁਝ ਦੇਖ ਲਿਆ ਯਾਰ,
ਬਾਈ, ਸਵਾਲ ਦਾ ਜਵਾਬ ਚਾਹੀਦਾ।
ਦਿੰਨਾ ਮੈਂ। ਆ ਭਗਵੰਤ ਮਾਨ ਦੇ ਅਮਨ ਰੋਡ ਮਾਸੀ ਦਾ ਮੁੰਡਾ, ਮੈਂ ਅਮਨ ਰੋਡ ਦੇ ਸਾਰੇ ਥਾਵਾਂ ਤੇ ਝੁੱਗਾ ਪਾੜ ਕੇ ਆਇਆ। ਅਮਨ ਅਰੋੜਾ ਕੀ ਹੈ? ਇਹ ਸਾਰੇ ਜਿਹੜੇ ਲੀਡਰ ਨੇ ਅਮਨ ਅਰੋੜੇ ਵਰਗੇ, ਚਾਹੇ ਅਮਨ ਅਰੋੜੇ ਦੀ ਗੱਲ ਕਰ ਲੈ, ਚਾਹੇ ਇਹਨਾਂ ਨੇ ਜਿਹੜਾ ਤੂੰ ਵੱਡਾ ਜਿਹੜਾ ਆਪ ਦੇ ਆਪ ਨੂੰ ਆਜ਼ਾਦੀ ਘਲਾਟਾ ਕਹਾਉਣ ਵਾਲਾ ਭਗਵੰਤ ਮਾਨ ਦੀ ਗੱਲ ਕਰ ਲੈ। ਇਹ 4 ਦਿਨਾਂ ਨੂੰ, ਅੱਜ ਤੋਂ 10 ਦਿਨਾਂ ਨੂੰ ਬਾਈ ਤੁਹਾਨੂੰ ਮੈਂ ਕਹਿ ਕੇ ਜਾਂਦਾ ਬਾਈ, ਤੁਸੀਂ 7 ਵਜੇ ਜਿੰਨੇ ਵੀ ਲੋਕ ਖੜੇ ਹੋ, ਇਹ 10 ਦਿਨਾਂ ਨੂੰ ਜਾ ਕੇ ਕੇਜਰੀਵਾਲ ਦੇ ਨਲੀਆਂ ਚੱਟਣਗੇ ਉੱਥੇ ਦਿੱਲੀ ਦੇ ਵਿੱਚ ਚੋਣਾਂ ਨੇ। ਸੁਣ ਲੈ ਬਾਈ ਯਾਰ ਹੁਣ ਸਾਰੀਆਂ ਗੱਲਾਂ ਯਾਰ, ਇੱਕ ਮਿੰਟ ਬਾਈ।
ਪੰਚਾਇਤਾਂ ਚਮਚੇ ਨੇ, ਪੰਚਾਇਤਾਂ ਚਮਚੇ ਨੇ।
ਉਹ ਤੁਸੀਂ ਚਮਚੋ ਆਮ ਆਦਮੀ ਪਾਰਟੀ, ਸੁਣ ਲੈ ਵੀਰੇ, ਨਾ ਇਹ ਭਾਨਾ ਸਿੱਧੂ ਆ, ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਠੋਕੇ ਤੇ ਠੋਕੂਗਾ। ਤੂੰ ਕਿਹੜੇ ਗੱਲਾਂ ਕੌਣ ਹੁੰਦਾ ਕੀ ਆ? ਝਾੜੂ ਵਾਲੇ ਝਾੜੂ ਥੋੜੇ ਦੋ ਤੂੰ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ। ਅੱਜ ਮੇਰੇ ਵੀਰੋ, ਮੇਰੇ ਭਰਾਵੋ, ਸੁਣ ਲਓ, ਸੁਣ ਲਓ। ਪੰਜਾਬ ਦੀ ਲੜਾਈ ਹੈ, ਤੁਹਾਡੀ ਧਰਤੀ ਬਚਾਉਣ ਦੀ ਲੜਾਈ ਹੈ। ਇਸ ਕਰਕੇ ਨੌਜਵਾਨੋ, ਮੇਰੇ ਭਰਾਵੋ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਕਿ ਅੱਜ ਤੁਹਾਡੇ ਏਕਤਾ ਨੇ ਸਰਕਾਰਾਂ ਨੂੰ ਬਾਣੀ ਪਾ ਕੇ ਰੱਖਤਾ ਮੇਰੇ ਵੀਰੋ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਲੋੜ ਹੈ। 120-30 ਕਰੋੜ ਰੁਪਇਆ ਮੈਂ ਅੱਜ ਤੱਕ ਨੌਜਵਾਨਾਂ ਦਾ ਕਢਾ ਚੁੱਕਿਆ। ਆਪ ਦੇ ਵਿੱਚ ਆਰਐਸਐਸ ਦੀ ਸਰਕਾਰ ਆ ਇਸ ਸਮੇਂ, ਪੰਜਾਬ ਦੇ ਵਿੱਚ ਸਮਝੋ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਪ ਦੇ ਵਿੱਚ ਲੜੀ ਜਾਂਦੇ ਹੋ, ਪਾਰਟੀਆਂ ਪਿੱਛੇ ਲੜੀ ਜਾਂਦੇ ਹੋ। ਤੁਸੀਂ ਗੁਲਾਮ ਹੋ, ਤੁਹਾਡਾ ਕੋਈ ਅਫਸਰ ਨਹੀਂ ਹੈਗਾ, ਤੁਹਾਡਾ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ। ਤੁਸੀਂ ਦੱਸੋ ਕਿੱਥੇ ਆਜ਼ਾਦ ਹੋ? ਜਿਹੜਾ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਾਂ ਸਰਕਾਰਾਂ ਮਰਵਾਉਂਦੀਆਂ ਨੇ ਜਾਂ ਜੇਲ੍ਹਾਂ 'ਚ ਸਟਾਉਂਦੀਆਂ ਨੇ, ਮੈਨੂੰ ਦੱਸੋ। ਤੁਸੀਂ ਮੈਨੂੰ ਜਵਾਬ ਦਿਓ ਇਸ ਚੀਜ਼ ਦਾ ਮੇਰੇ ਵੀਰੋ, ਮੇਰੇ ਭਰਾਵੋ। ਤੁਸੀਂ ਕਿਹੜੀ ਗੱਲ ਤੇ ਤੁਸੀਂ ਕਿਤੇ ਆਪ ਦੇ ਵਿੱਚ ਲੜੀ ਜਾਂਦੇ ਹੋ, ਆਪ ਦੇ ਵਿੱਚ ਫੁੱਟ ਪਾਈ ਜਾਂਦੇ ਹੋ? ਘੜੰਮ ਚੌਧਰੀ ਚਮਚੇ ਬਣ ਕੇ ਆਪਾਂ ਆਪਣਾ ਪੰਜਾਬ ਬਰਬਾਦ ਕਰ ਲਿਆ ਯਾਰ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮਾੜੀਆਂ ਮਾੜੀਆਂ ਗੱਲਾਂ ਤੇ ਵਿਕ ਜਾਂਦੇ ਹੋ। ਆਹ ਭਗਵੰਤ ਮਾਨ ਮੈਨੂੰ ਚੋਣ ਲੜਨ ਨੂੰ ਕਹਿੰਦਾ ਸੀਗਾ, ਜਦੋਂ ਮੈਨੂੰ ਕਹਿੰਦਾ ਹੱਥ ਬਣਾ ਲਾ, ਮੇਰਾ ਖਹਿੜਾ ਛੱਡ ਦੇ। ਕਾਂਗਰਸ ਮੈਨੂੰ ਐਮਪੀ ਦੀ ਚੋਣ ਦਿੰਦੀ ਸੀਗੀ, ਟਿਕਟ ਦਿੰਦੀ ਸੀਗੀ, ਆ ਸੰਗਰੂਰ ਤੋਂ ਲੜ ਲੈ ਚੋਣ। ਤੁਸੀਂ ਆ ਮਾੜੀਆਂ ਮਾੜੀਆਂ ਹਿੱਤਾਂ ਖਾਤਰ, ਆ ਮਾੜੀਆਂ ਮਾੜੀਆਂ ਗਲੀਆਂ ਨਾਲੀਆਂ, ਤੁਹਾਡਾ ਪੈਸਾ ਹੈ, ਤੁਹਾਡਾ ਪੈਸਾ ਤੁਹਾਡੇ ਉੱਪਰ ਲੱਗ ਰਿਹਾ। ਇਹ ਆਪਦੇ ਘਰੋਂ ਪੈਸਾ ਦੇ ਰਹੇ ਨੇ, ਇਹ ਆਪਦੇ ਘਰੋਂ ਥੋੜ੍ਹੇ ਪੈਸੇ ਦੇ ਰਹੇ ਨੇ। ਤੁਹਾਡੇ ਪੈਸੇ ਨੂੰ ਅੱਜ ਲੁੱਟ ਕੇ ਖਾ ਗਏ ਇਹ। 200 ਕਰੋੜ ਰੁਪਇਆ ਲੁੱਟ ਕੇ ਖਾ ਗਿਆ ਅਮਨ ਅਰੋੜਾ, ਜਿੱਥੇ ਸਾਰੇ ਲੁੱਟ ਲੁੱਟ ਕੇ ਤੁਹਾਡੇ ਪੰਜਾਬ ਨੂੰ ਖਾ ਗਏ। ਕਿਹੜਾ ਨੂੰ ਤੁਸੀਂ ਐਮਐਲਏ ਬਣਾਈ ਫਿਰਦੇ ਹੋ? ਗੱਲ ਦੱਸੋ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੁਹਾਡਾ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ? ਮੇਰੇ ਵੀਰੋ, ਮੇਰੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਨ ਲਈ ਆਇਆ ਕਿ ਉਸ ਬੁੱਢੇ ਜਰਨੈਲ ਨੂੰ ਬਚਾ ਲਈਏ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬਚਾ ਲਈਏ, ਜਿਹਨੇ 45 ਸਾਲ ਤੁਹਾਡੀ ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ। ਅਨੇਕਾਂ ਜੇਲ੍ਹਾਂ, ਅਨੇਕਾਂ ਥਾਣੇ ਦੇਖੇ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ।